Okay. Yeah. ਯਾ ਹਿਉ ਰਿਉ ਕੋ ਹਾਕਿ ਸਾਬਾ ਲਹੇ ਖਲੋਤੇ ਹਕ ਤਾਨ ਕੇ ਦਾਦੀ ਦੇ ਸਿਖਾਏ ਦੋ ਦਿਨ ਰਹੀ ਕਚਰੀ ਲਗਦੀ

आगे आगे तो कर। राम लखो वाहेगुरु जी का खालसा वाहेगुरु जी की फतेह चांगण अगरि कुझु लॻे आ ਰਜੋ ਕੱਕ ਬਹੁਤ ਅਕਤ ਚਲਾ ਦੇ ਪਿੱਛੇ ਨਾ ਹੋ ਜਾਈ ਬੱਟੀ ਬੱਟੀ ਨਾਲ ਬੇਸ਼ਰ ਹੋਈ ਬੱਟੀ ਬੱਟੀ ਨਾਲ ਮਾਸ਼ਾਅੱਲਾ ਨਹੀ ਹੋਈ ਕੋਈ ਇੰਨਾ ਨਾਲ ਉੱਧਰ ਨਹੀਂ ਜਾਣਾ

ही मैं बहुत धनबाद हाँ मेरे बड़े भीर बाबा कश्मीर जी का जिन्होंने धन धन बाबा बड़पाग सिंह से चलाई है महाला हरियाणा पिछले और पहले लंबे समय तो ਇਹ ਲੰਗਰ ਦੀ ਪ੍ਰਸਤ ਚੱਲਦੀ ਜਾ ਰਹੀ ਹੈ। ਔਰ ਸਭ ਤੋਂ ਮੇਨ ਜਿਹੜੇ ਦੇ ਵਿੱਚ ਹੈ ਵੀ ਸਾਡਾ ਇਹਦਾ ਸਾਦਾ ਸਿੱਧਾ ਲੰਗਰ ਹੈ। ਸਾਦੇ ਦਾ ਦਾਲ ਫੁਲਕੇ ਦਾ। ਇਹੀ ਅਸੀਂ ਰੱਖਿਆ। ਨਾ ਹੀ ਕੋਈ ਬ੍ਰੈਡ ਪਕੌੜਾ, ਨਾ ਹੀ ਕੋਈ ਮਿੱਠਾ ਔਰ ਨਾ ਹੀ ਕੋਈ ਐਸੀ ਕੋਈ ਚੀਜ਼ ਐਕਸਟਰਾ। ਜਿਹੜੀ ਅਸੀਂ ਆਮ ਜਨਤਾ ਨੂੰ ਦੇਈਏ ਤੇ ਸੰਗਤ ਨੂੰ ਦੇਈਏ। ਸਿੰਪਲ ਦਾਲ ਫੁਲਕਾ ਹੀ ਰੱਖਿਆ ਕਿਉਂਕਿ ਜਦੋਂ ਆਪਣੇ ਘਰ ਦੇ ਵਿੱਚ ਕੋਈ ਐਸੀ ਵਾਰਤ ਹੁੰਦੀ ਹੈ ਤਾਂ ਅਸੀਂ ਉੱਥੇ ਕਹਿੰਦੇ ਵੀ ਨਹੀਂ, ਸਿੰਪਲ ਪ੍ਰੋਗਰਾਮ ਕਰੋ। ਤੇ ਜਦੋਂ ਸਾਡੇ ਸਾਹادت ਹੁੰਦੀ ਆ ਬਾਬਾ ਜੀ ਦੀ ਤਾਂ ਉੱਥੇ ਅਸੀਂ ਮਿੱਠਾ ਲਾਈਏ ਉਹ ਸਾਡੇ ਪਾਸ ਚੰਗੀ ਗੱਲ ਨਹੀਂ। ਮੈਂ ਤੁਹਾਡੀ ਮੀਡੀਆ ਰਾਹੀਂ ਇੱਕ ਬਹੁਤ ਹੀ ਵਧੀਆ ਮੈਸੇਜ ਦੇਣਾ ਚਾਹੁੰਦਾ ਵੀ ਆਲ ਓਵਰ ਸੰਗਤ ਨੂੰ ਬੇਨਤੀ ਹੈ ਸਾਡੀ ਕਿ ਸੇਮਪਲ ਸਾਡਾ ਪੰਡਿਤ ਲਿੰਦਰ ਸਿਖਾਓ ਔਰ ਪੰਗਤ ਵਿੱਚ ਵਹਿ ਕੇ ਸੰਗਤ ਵਾਲੀ ਨਗਾ ਸਕਿਆ ਜਾਵੇ ਧੰਨਵਾਦ ਤੁਸੀਂ ਜਨਾ ਚਾਹੁੰਦਾ ਕਿ ਛੋਟੇ ਸਾਹਿਬ ਜੀ ਆਪਾਂ ਜਿਹੜਾ ਨਗਰ ਕੀਰਤਨ ਆ ਰਿਹਾ ਇਸ ਸਾਡੇ ਹਰਿ ਦਾ ਸੰਗਤਨੀ ਦੇ ਨਿਵਾਸੀਆ ਵੱਲੋਂ ਤੇ ਬਾਬਾ ਕਸ਼ੂਬੀਰ ਸਿੰਘ ਤੇ ਬਾਬਾ ਬੜਵਾ ਸਿੰਘ ਦੀ ਸ਼ਕਤਾ ਵੱਲੋਂ ਹਰ ਸਾਡੀ ਸਤਿ ਸ਼੍ਰੀ ਅਕਾਲ ਵੀ ਆਪਣੇ ਸੀਟਾਂ ਦਾ ਦੋਪੀਸ ਲਾਇਆ ਜਾਂਦਾ ਹੈ ਮੈਂ ਇਹਨਾਂ ਨੂੰ ਬਹੁਤ ਬਹੁਤ ਸ਼ੁਕਰੀਆ ਕਰਦਾ ਹਾਂ ਇਹਨਾਂ ਦੀ ਕੁਰਬਾਨੀ ਜੋ ਦਿੱਤੀ ਐ ਅਸੀਂ ਭੁਲਾਉਣ ਵਾਲੀ ਵੀ ਹੈਗੀ ਐ ਅਸੀਂ ਕਦੇ ਵੀ ਭੁਲਾ ਨਹੀਂ ਸਕਦੇ ਅਸੀਂ ਸੇਵਾ ਚ ਪੂਰੀ ਹਾਜ਼ਰ ਐ ਤੇ ਜੋ ਉਹ ਸਾਥਾ ਦਿੱਤੀਆਂ ਨੇ ਇਹ ਬਹੁਤ ਕੁਰਬਾਨੀਆਂ ਵਾਲੀਆਂ ਨੇ ਜਿਹਨੂੰ ਹਮੇਸ਼ਾ ਯਾਦ ਰੱਖਣੀ ਚਾਹੀਦੀ ਐ ਸਰ ਜਿੱਤਨ ਨੇ ਕਈ ਜਗ੍ਹਾ ਪਕੌੜਿਆਂ ਦਾ ਜਦੋਂ ਜਿਵੇਂ ਲੱਗਿਆ ਲੰਗਨ ਦਾਉਣੇ ਨੇ ਕੋਈ ਲੋੜ ਤਾਂ ਲਾਉਣਾ ਚਾਹੀਦਾ ਕਿਉਂਕਿ ਇਹਨਾਂ ਨੇ ਆਪਣੇ ਵਾਸਤੇ ਕੁਰਬਾਨੀਆਂ ਦਿੱਤੀਆਂ ਨੇ ਉਹ ਗਲਤ ਐ ਜਿਹੜੀ ਕਿ ਆਪਾਂ ਇਸ ਗਲਤੀ ਦਾ ਅਫਸੋਸ ਦਾ ਵੀ ਮਾਣੋਣੇ ਆਪਾਂ ਕੋਈ ਖੁਸ਼ੀ ਦਾ ਨਹੀਂ ਹੈਗਾ ਤੇ ਇਸ ਲਈ ਉਹਨਾਂ ਨੂੰ ਗ੍ਰਿਫਤਿਆਂ ਵਗੈਰਾ ਦਾ ਨਹੀਂ ਹੋਣਾ ਚਾਹੀਦਾ ਪੰਜਾਬੂ ਕਿਸਾਨ ਇਹ ਚਲੋ ਐਸੇ ਬਾਰੇ ਉਹ ਜਿਹੜੇ ਹਿਦਰਾ ਰੋਣਾ ਵੀ ਆਪਣਾ ਜੋ ਵੀ ਕੰਮ ਹੈ ਉਹ ਦਾ ਆਦਰ ਮਾਨ ਕਰਨਾ ਚਾਹੀਦਾ ਉਹਨਾਂ ਨੇ ਆਪਣੀ ਸਖੀਲੀ ਕੁਰਬਾਨੀ ਦਿੱਤੀ ਹੈ ਇਹਦੀ ਕੁਰਬਾਨੀ ਨੂੰ ਹਮੇਸ਼ਾ ਯਾਦ ਰੱਖਿਆ ਜਾਏਗਾ ਪਰਸ਼ਾ ਮੰਨਣਾ ਚਾਹੀਦਾ ਮਹਾਰਾਜ ਸਾਹਿਬ ਦੀ ਹੋਣ ਨਾਲ ਹੀ ਅਸੀਂ ਜੀਨੇ ਆ ਤੇ ਉਹਦੇ ਸਾਰੇ ਲੋਕ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੋ ਕਿ ਛੋਟੇ ਸਾਹਿਬ ਜੀ ਅਦਿਆਤ ਯਾਦ ਵਿੱਚ ਧੰਨ ਧੰਨ ਬਾਬਾ ਬਟਪਾ ਸਿੰਘ ਸੇਵਾ ਸੁਸਾਇਟੀ ਵੱਲੋਂ ਤੇ ਸਮੂਹ ਹਰਿਦਾਸ ਕਲੋਨੀ ਵੱਲੋਂ ਲੰਗਰ ਲਗਾਇਆ ਗਿਆ ਜੀ ਕਿਉਂਕਿ 4 ਤੋਂ 5 ਦਿਨ ਹੋ ਗਏ ਸਾਡੇ ਜਿਹੜੇ ਸੇਵਾਦਾਰ ਹੈ ਪਪਾਪੁਰਦ ਪਾਕਿਸਤਾਨ ਸੇਵਾ ਸੁਸਾਇਟੀ ਦੇ ਮੈਂਬਰ ਤੇ ਸਮੂਹ ਹਰਿਦਾਸ ਕਲੋਨੀ ਦੇ ਨਗਰ ਨਿਵਾਸੀ ਜੋ ਸਾਡੇ ਨੇ ਉਹਨਾਂ ਨੇ ਬੜਾ ਹੀ ਸਹਿਯੋਗ ਦਿੱਤਾ ਹੈ ਲੰਗਰ ਲਾਉਣ ਦੇ ਵਿੱਚ ਕਿਉਂਕਿ ਨੀਕੀਆਂ ਜਿੰਦਾ ਵੱਡੇ ਹਸਾ ਕੇ ਕਿਉਂਕਿ ਛੋਟੇ-ਛੋਟੇ ਸਹਿਬਜਾਦਿਆਂ ਨੂੰ ਜਦੋਂ ਨੀਹਾਂ ਵਿੱਚ ਚਨਵਾਇਆ ਗਿਆ ਕਿ ਆਪਣਾ ਵੀ ਫਰਜ਼ ਬਣਦਾ ਹੈ ਕਿ ਉਹਨਾਂ ਦੀ ਯਾਦ ਵਿੱਚ ਕੁਝ ਨਾ ਕੁਝ ਤੇ ਕਰੀਏ ਕਿਉਂਕਿ ਬਹੁਤ ਵੱਡੀਆਂ ਮਾਸੂਮ ਜਿੰਦਾਂ ਸੀ ਤੇ ਕਿਉਂਕਿ ਜੋ ਅੱਜ ਨਗਰ ਕੀਰਤਨ ਨੇ ਹੋਣਾ ਹੈ ਉਹਦੀ ਸੇਵਾ ਮੇਨ ਸੇਵਾ ਜਿਹੜੀ ਸੀ ਸਭ ਤੋਂ ਵੇਣ ਸੇਵਾ ਪਰੌਂਖਿਆਂ ਦੀ ਜਲਦੀ ਸੇਵਾ ਸਾਡੇ ਸਮੂਹ ਨਗਰ ਵੱਲੋਂ ਕੀਤੀ ਗਈ ਹੈ ਤੇ ਬਾਬਾ ਬੋਟਪਾਪ ਸਿੰਘ ਸੇਵਾ ਸੁਸਾਇਟੀ ਦੇ ਮੈਂਬਰ ਜਿੰਨੇ ਵੀ ਤੁਸੀਂ ਵੀਰ ਪੱਤਰਕਾਰ ਵਾਟਾ ਵੀ ਧੰਨਵਾਦ ਜਿੰਨੇ ਸਾਰੀ ਸੰਗਤਾਂ ਦਾ ਧੰਨਵਾਦ ਜੀ ਕਿੰਨੇ ਚਿਰ ਹੋ ਗਿਆ ਬਾਬੇ ਲੰਗਰ ਲਾਉਂਦਿਆਂ ਸਰ ਸ਼ੁਰੂ ਮੈਂ ਨਾਲ ਵੀ ਅਸੀਂ ਜੀ ਜਦੋਂ ਲੰਗਰ ਲਾਇਆ ਸੀ ਮੈਨੂੰ ਲੱਗਦਾ ਵੀ ਸਾਡੇ 5-6 ਸਾਲ ਹੋ ਗਏ ਅਸੀਂ 500 ਰੁਪਏ ਤੋਂ ਸ਼ੁਰੂ ਕੀਤਾ ਸੀ ਗੁਰੂ ਪਿਆਰੀ ਸਾਧ ਸੰਗਤ ਜੀ ਕਿਉਂਕਿ ਬਾਬੇ ਨਾਨਕ ਦਾ ਜੋ ਲੰਗਰ ਹੈ ਕੋਈ 20 ਰੁਪਏ ਤੋਂ ਹੀ ਸ਼ੁਰੂ ਹੋ ਜਾਂਦਾ ਹੈ 500 ਤੋਂ ਸ਼ੁਰੂ ਰੋ ਕੇ ਬਹੁਤ ਉੱਚੀਆਂ ਬਲੰਦੀਆਂ 'ਚ ਪਹੁੰਚਿਆ ਹੈ ਕਿਉਂਕਿ ਸਾਡਾ ਜੋ ਲੰਗਰ ਹੈ ਉਹ ਧਾਲ ਫੁਲਕੇ ਦਾ ਹੀ ਰੱਖਿਆ ਹੈ ਕੋਈ ਅਸੀਂ ਪਕੌੜੇ ਨਹੀਂ ਕੋਈ ਜਲੇਬੀਆਂ ਨਹੀਂ ਕੋਈ ਲੱਡੂ ਨਹੀਂ ਕੋਈ ਮਠਾਈ ਨਹੀਂ ਕਿਉਂਕਿ ਇੱਕ ਸੋਗ ਦਾ ਸਮਾ ਹੈ ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀ ਮੈਂ ਜਿੰਨੀ ਆਪ ਸੰਗਤਾਂ ਲੰਗਰ ਲਾਉਂਦੀਆਂ ਨੇ ਆਪਾਂ ਹੀ ਮੈਸੇਜ ਦੇਣਾ ਚਾਹੁੰਦਾ ਕਿ ਧਾਲ ਫੁਲਕੇ ਦਾ ਲੰਗਰ ਸਭ ਤੋਂ ਵੱਡਾ ਉਤਮ ਲੰਗਰ ਮੰਨਿਆ ਗਿਆ ਹੈ ਗੁਰੂ ਪਿਆਰੀ ਸਾਧ ਸੰਗਤ ਜੀ ਜਦੋਂ ਕੋਈ ਆਪਣੇ ਵਿੱਚੋਂ ਚਲਾ ਜਾਂਦਾ ਹੈ ਤੇ ਉਹਦੀ ਖੁਸ਼ੀ ਨਹੀਂ ਹੁੰਦੀ ਉਹਦਾ ਬੜਾ ਬਹੁਤ ਵੱਡਾ ਗਮ ਹੁੰਦਾ ਹੈ ਕਿ ਕਿ ਛੋਟੇ ਸਹਿਬ ਜੱਦਿਆਂ ਨੇ ਸਾਡੇ ਲਈ ਬਹੁਤ ਵੱਡੀਆਂ ਕੁਰਬਾਨੀਆਂ ਦਿੱਤੀਆਂ ਨੇ ਕਿਉਂਕਿ ਖਾਲਸੇ ਤੋਂ ਕਿ ਪੂਰੀਆਂ ਕੌਮਾਂ ਤੋਂ ਕਦੇ ਉਹਨਾਂ ਦਾ ਜਿਹੜਾ ਭਾਰ ਹੈ ਉਹ ਲੱਫਣਾ ਨੇ ਉਹਨਾਂ ਦੀ ਵੱਡੀ ਕੁਰਬਾਨੀ ਹੈ ਬਹੁਤ ਵੱਡੀ ਕੁਰਬਾਨੀ ਹੈ ਅੱਜ ਜੇ ਇਸ ਗੱਲ ਕਰੀਏ 7 ਤੇ 9 ਸਾਲ ਦੇ ਬੱਚੇ ਨੂੰ 10 ਰੁਪਏ ਦੇ ਕੇ ਤਾਂ ਜੋ ਮਰਦੀ ਕਹਾਣੀ ਉਹਨਾਂ ਨੇ ਇਹ ਨਹੀਂ ਮੰਨੇ ਗੁਰੂ ਘਰ ਦੀ ਸਾਸੀ ਜੀ ਉਹਨਾਂ ਨੇ ਕਿ ਖਾਲਸਾ ਖਾਲਸੇ ਹੀ ਰਹਿਾਂਗੇ ਤੇ ਜੇ ਤੁਸੀਂ ਉਹ ਤੁਸੀਂ ਵੀ ਮੈਸੇਜ ਜੋ ਸੰਗਤਾਂ ਨੂੰ ਤੁਹਾਡੇ ਪਤਨਤਾਂ ਆ ਰਹੀ ਮੈਸੇਜ ਦੇ ਸੰਗਤਾਂ ਨੂੰ ਕਿਉਂਕਿ ਜੋ ਵੀ ਦਾਲ ਫੁਲਕੇ ਤੇ ਲੰਗਰ ਸਭ ਕੋ ਉੱਚਾ ਤੇ ਸੁੱਚਾ ਲੰਗਰ ਹੈ ਤੁਹਾਡਾ ਵੀ ਧੰਨਵਾਦ ਜਿੰਨੀਆਂ ਵੀ ਸੰਗਤਾਂ ਮੇਰੇ ਸਾਥੀ ਸੰਗੀ ਸਾਥੀ ਸਭ ਦਾ ਹੀ ਧੰਨਵਾਦ ਸਭ ਤੋਂ ਕੋਟ ਕੋਟ ਧੰਨਵਾਦ ਸਭ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਲਗੀਆਂ ਵਾਲੇ ਬਾਜਾਂ ਵਾਲੇ ਤਰਤਾਂ ਵਾਲੇ ਤਾਜਾਂ ਵਾਲੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤਨਗੁਰੂ ਨਾਨਕ ਦੇ ਪਾਛੇ ਦਾ ਧੰਨਵਾਦ ਕਿਉਂਕਿ ਉਹਨਾਂ ਨੇ ਸਾਡੇ ਤੇ ਸਾਡੇ ਮਹੱਲੇ ਤੇ ਕਿਰਪਾ ਕੀਤੀ ਤੇ ਲੰਗਰ ਲਾਉਣ ਦੇ ਗਏ ਵਾਹਿਗੁਰੂ ਜੀ ਦਾ ਖਾਲਸਾ ਜੀ ਵਾਹਿਗੁਰੂ ਜੀ ਤਨ ਮਾਤਾ ਗੁਜਰ कौर ਅਤੇ ਛੋਟੇ ਸਾਹਿਬਜ਼ਾਦਿਆਂ ਦੀ ਨਿਸਾਨੀ ਸ਼ਹਾਦਤ ਨੂੰ ਕਿਉਂਕਿ ਉਹਨਾਂ ਨੇ ਐਨੀ ਛੋਟੀ ਉਮਰ ਦੇ ਵਿੱਚ ਇੱਕ ਸ਼ਹਾਦਤ ਇਹ ਨਹੀਂ ਦਿੱਤੀ ਹੈਗੀ ਉਹਨਾਂ ਨੇ ਸਾਨੂੰ ਬਹੁਤ ਵੱਡੀ ਸਿੱਖਿਆ ਦਿੱਤੀ ਹੈ ਉਹਦਾ ਨੇ ਉਸ ਧਰਮ ਨੂੰ ਬਚਾਇਆ ਔਰ ਜਿਹੜਾ ਇੱਕ ਸਿੱਖੀ ਨੂੰ ਬਚਾਇਆ ਉਨ੍ਹਾਂ ਦੇ ਉਪਦੇਸ਼ ਨੂੰ ਮੰਨਦੇ ਹੋਏ ਅਸੀਂ ਹਰੀਦਾਸ ਕਲੋਨੀ ਦੇ ਵਿੱਚ ਜਿਹੜਾ ਹੈਗਾ ਸਾਡੇ ਪਪਾ ਬੜਪਾਖ ਸਿੰਘ ਸੇਵਾ ਸੁਸਾਇਟੀ ਦੇ ਮੁਖੀ ਨੇ ਬਾਬਾ ਕਸ਼ਮੀਰ ਸਿੰਘ ਜੀ ਇਹਨਾਂ ਦੀ ਅਗਵਾਈ ਦੇ ਹੇਠ ਔਰ ਸਾਰੀ ਹਰੀਦਾਸ ਕਲੋਨੀ ਦੇ ਸਹਿਯੋਗ ਦੇ ਨਾਲ ਇੱਥੇ ਜਿਹੜਾ ਅਸੀਂ ਲੰਗਰ ਲਾਉਂਦੇ ਆ ਔਰ ਸਾਡੇ ਲੰਗਰ ਲਾਉਣ ਦਾ ਕੋਈ ਮਤਲਬ ਇਹ ਨਹੀਂ ਹੁੰਦਾ ਹੈਗਾ ਕਿ ਅਸੀਂ ਕੋਈ ਲੰਗਰ ਲਾ ਕੇ ਇੱਥੇ ਅਸੀਂ ਰੋਟੀਆਂ ਖਾਣੀਆਂ ਜਾਂ ਕੋਈ ਹੋਰ ਆ ਸਾਡਾ ਏਕਤਾ ਹੈ ਹੁੰਦਾ ਕਿ ਜਿੰਨੇ ਸਾਡੇ ਬੱਚੇ ਨੇ ਉਹ ਗੁਰਸਿੱਖੀ ਦੇ ਨਾਲ ਜੁੜਨ ਔਰ ਜਿਹੜੇ ਬੱਚੇ ਨੇ ਉਹ ਨਸ਼ਿਆਂ ਤੋਂ ਦੂਰ ਰਹਿਣਾ ਔਰ ਸਾਡੀਆਂ ਬੀਬੀਆਂ ਭੈਣਾਂ ਬਹੁਤ ਤਨਮਨ ਧਨ ਦੇ ਨਾਲ ਜਿਹੜੀਆਂ ਉਹ ਸੇਵਾ ਕਰਦੀਆਂ ਨੇ ਔਰ ਸਾਡਾ ਇਹੀ oprala ਹੁੰਦਾ ਵੀ ਜਿਹੜੀ ਸਾਡੀ ਆਪਸ ਦੇ ਵਿੱਚ ਭਾਈਚਾਰਕ ਜੋ ਸੰਦੇਸ਼ ਸਾਨੂੰ ਸਾਬ ਜੀਦਾ ਜੀ ਸਿੱਧੀ ਤੋਂ ਮਿਲਦਾ ਉਹਨੂੰ ਅਸੀਂ ਤਾਜ਼ਾ ਰੱਖਣ ਦੇ ਲਈ ਤੇ ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਦੇ ਲਈ ਅਸੀਂ ਜਿਹੜਾ ਹੈਗਾ ਇਹ ਹਰ ਸਾਲ ਇਹ ਸਾਡਾ oprala ਹੁੰਦਾ ਔਰ ਅਸੀਂ ਸਾਰੇ ਰਲ ਕੇ ਹੀ ਇਹ oprala ਕਰਦੇ ਹਾਂ

ਚਲਦੇ ਰਹੇ ਨਗਰ ਕੀਰਤਨ ਨਿਕਲਦੇ ਰਹੇ ਵਾਜ ਦਾ ਖਾਬ ਸਾਹਿਬ ਜਿਹੜਾ ਜੇ ਨਗਰ ਕੀਰਤਨ ਆ ਰਹੀ ਹੈ ਨਵਰੇ ਸਿੱਕੀ ਕਨ ਦਾ ਨਗਰ ਕੀਰਤਨ ਆ ਰਹੀ ਸ਼ਹੀਦ ਦੀ ਜੋੜ ਪਿੰਡ ਤੋਂ ਬਾਅਦ ਇਹ ਉੱਪਰ ਚੱਲਦਾ ਉਹ ਨਗਰ ਸਾਹਿਬ ਤੇ ਇਸੰਸਾਈਡ ਜਾਣਾ ਤੇ ਸਾਡੀ ਡਿਊਟੀ ਲੱਗੀ ਹੋਈ ਹੈ ਫੋਰਸ ਲਾਈ ਹੋਈ ਹੈ ਪ੍ਰੋਪਰ 30 ਕੋਲ ਚੱਲ ਰਿਹਾ ਸਰ ਕਿੰਨਾ ਇੱਕ ਕੀ ਕੀ ਪ੍ਰਬੰਧ ਕੀਤੇ ਗਏ ਨੇ ਜੀ ਸਾਡੇ ਕੋਲੋਂ ਰੋਡ ਜੀ ਜਿਵੇਂ ਤੁਸੀਂ ਉਹ ਐਸਐਸਐਫ ਆ ਸਰਕਾਰ ਦੀ ਉਹ ਵੀ ਸਾਡੇ ਨਾਲ ਚੱਲ ਰਹੀ ਹੈ ਵਰਕੀ ਰੇ ਕੱਟ ਪੁਆਇੰਟ ਤੇ ਅਸੀਂ ਆਣਾ ਕੁਰਸੀ ਬੁਲਾਉਣ ਲੱਗ ਪਏ ਸਰਡ ਵੀ ਇਹ ਵੀ ਸਾਰੀ ਫੋਰਸ ਇਕੱਠੀ ਹੋਆ ਸਾਡੇ ਨਾਲ ਐਸਐਚਓ ਜੁਪਾਸ ਸਿੰਘ ਤੇ ਸਦਰ ਵਾਲੇ ਇਕੱਠੀ ਹੋਈ ਸੀ ਸਾਡੇ ਨਾਲ